3 ਦਸੰਬਰ ਨੂੰ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ, ਪੰਜਾਬੀਆਂ ਨੂੰ ਅਪੀਲ ਕਰਦੇ ਹਾਂ, ਸਮੁੱਚੀ ਮਾਨਵਤਾ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਹੋਇਆ, ਅਸੀਂ ਉਹਨੂੰ ਗੰਧਲਾ ਕਰ ਛੱਡਿਆ।
ਪੰਜਾਬ ਦੇ ਵਿੱਚ ਮਸਲਾ ਚੱਲ ਰਿਹਾ, ਬੜਾ ਗੰਭੀਰ ਮਸਲਾ ਆ ਪਾਣੀ ਦਾ। ਸਾਰੇ ਪੰਜਾਬ ਦੇ ਵਿੱਚ ਹੀ ਆ, ਵੈਸੇ ਤਾਂ ਪੂਰੀ ਦੁਨੀਆ 'ਤੇ ਆ, ਪਰ ਖਾਸ ਕਰਕੇ ਪੰਜਾਬ ਦੇ ਵਿੱਚ ਜ਼ਿਆਦਾ ਇਹਦੇ ਪਾਣੀ ਨੂੰ ਜ਼ਿਆਦਾ ਗੰਧਲਾ ਕੀਤਾ ਜਾ ਰਿਹਾ। ਲੱਗਿਆ ਆ ਬੁੱਢੇ ਨਾਲੇ 'ਤੇ ਲੁਧਿਆਣੇ ਵਿੱਚ ਉਹਦੇ 3 ਤਰੀਕ ਨੂੰ ਸਾਰਿਆਂ ਨੂੰ ਹੁੰਮ ਹੁਮਾ ਕੇ ਪੰਜਾਬ ਵਾਸੀਆਂ ਨੂੰ ਕਿ ਜਿੱਥੇ ਜਿੱਥੇ ਵੀ ਇਹਨਾਂ ਨਹਿਰਾਂ ਦਾ ਸਤਲੁਜ ਦਾ ਪਾਣੀ ਜਾਂਦਾ ਨੇ ਉਹਦੇ ਵਿੱਚ ਪੈ ਕੇ ਸਾਰਾ ਜਾ ਰਿਹਾ। ਭਾਈ LAKHA SIDHANA ਕਰ ਰਿਹਾ ਮੋਰਚੇ ਦੀ ਅਤੇ ਅਸੀਂ ਸਾਰਿਆਂ ਨੂੰ ਉਹਦਾ ਸਾਥ ਦੇਣਾ ਚਾਹੀਦਾ, ਕਿਉਂਕਿ ਇਹ ਜਿਹੜਾ ਪਾਣੀ ਦਾ ਮਸਲਾ ਆ ਉਹ ਇਕੱਲਾ ਨਾ ਲੱਖੇ ਦਾ ਆ, ਨਾ ਸਾਡਾ ਆ, ਨਾ ਕਿਸੇ ਦਾ, ਉਹ ਸਾਰਿਆਂ ਦਾ, ਪੰਜਾਬ ਵਾਸੀਆਂ ਦਾ ਮਸਲਾ ਆ।
5 ਦਸੰਬਰ ਦਿਨ ਵੀਰਵਾਰ ਨੂੰ ਮੋਗਾ ਵਿਖੇ ਦਲ ਖਾਲਸਾ ਜਥੇਬੰਦੀ ਵੱਲੋਂ ਰੱਖੇ ਗਏ ਇਸ ਕਨਵੈਨਸ਼ਨ ਦੇ ਵਿੱਚ ਆਪਾਂ 3 ਦਸੰਬਰ ਨੂੰ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ, ਪੰਜਾਬੀਆਂ ਨੂੰ ਅਪੀਲ ਕਰਦੇ ਹਾਂ, ਸਮੁੱਚੀ ਮਾਨਵਤਾ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿੱਥੇ ਸਾਡੇ ਗੁਰੂ ਸਾਹਿਬ ਦਾ ਫਰਮਾਨ ਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਅੱਜ ਉਸ ਗੁਰਬਾਣੀ ਦੀ ਤੁਕ ਦੇ ਉੱਤੇ ਗੱਲ ਕਰਨ ਲੱਗੇ ਹਾਂ ਕਿ ਜਿੱਥੇ ਸਾਡੇ ਗੁਰੂਆਂ ਨੇ ਸਾਡੇ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਹੋਇਆ, ਅਸੀਂ ਉਹਨੂੰ ਗੰਧਲਾ ਕਰ ਛੱਡਿਆ। ਉਹਨਾਂ ਲੋਕਾਂ ਨੇ ਗੰਧਲਾ ਕਰ ਛੱਡਿਆ ਜਿਨ੍ਹਾਂ ਨੇ ਆਪਣੇ ਨਿੱਜ ਸਵਾਰਥ ਨੂੰ ਮੁੱਖ ਰੱਖਦੇ ਹੋਏ ਉਹਦੇ ਵਿੱਚ ਗੰਦੇ ਪਾਣੀ ਨੂੰ ਮਿਲਾਇਆ। ਉੱਥੇ ਇੱਕ ਬੁੱਢਾ ਦਰਿਆ ਪੰਜਾਬ ਦੀ ਵਿਰਾਸਤ ਸੀ, ਅੱਜ ਉਹਨੂੰ ਬੁੱਢਾ ਨਾਲੇ ਨਾਂ ਤੋਂ ਜਾਣਿਆ ਜਾਂਦਾ। ਆਓ ਆਪਾਂ ਹੰਭਲਾ ਮਾਰੀਏ 3 ਦਸੰਬਰ ਨੂੰ ਜਿਹੜੇ ਵੀ ਨੌਜਵਾਨ ਉੱਥੇ ਪਹੁੰਚ ਸਕਦੇ ਆ, ਪੰਜਾਬ ਨੂੰ ਪਿਆਰ ਕਰਨ ਵਾਲੇ, ਪਾਣੀ ਨੂੰ ਪਿਆਰ ਕਰਨ ਵਾਲੇ ਉੱਥੇ ਪਹੁੰਚਣ। ਆਪਾਂ ਇੱਕ ਇੱਦਾਂ ਦੀ ਲਹਿਰ ਸਿਰਜੀਏ ਕਿ ਇੱਥੇ ਜਿਹੜੇ ਕਾਰਪੋਰੇਟ ਘਰਾਣੇ ਆ ਪੰਜਾਬ ਨੂੰ ਬਰਬਾਦ ਕਰਨ ਵਾਲੇ ਪਾਸੇ ਤੁਲੇ ਹੋਏ ਆ, ਉਹ ਪੰਜਾਬ ਦਾ ਜਿਹੜਾ ਕਦੇ ਭਲਾ ਨਹੀਂ ਕਰ ਸਕਦੇ। ਅਸੀਂ ਉਹਨੂੰ ਰੋਕਣ ਦੇ ਲਈ ਯਤਨ ਕਰੀਏ, ਜਿਹੜੇ ਆਪਣੇ ਬਣਦੇ ਯਤਨਾਂ ਯੋਗਦਾਨ ਪਾਈਏ। ਵੀਰ LAKHA SIDHANA ਇੱਕ ਬਹੁਤ ਸੋਹਣਾ ਉਪਰਾਲਾ ਕਰ ਰਹੇ ਆ, ਬਾਈ ਅਮਿਤੋਜ ਮਾਨ ਉਹਨਾਂ ਦੇ ਨਾਲ ਨੇ, ਹੋਰ ਵੀ ਬਹੁਤ ਸਾਰੇ ਜਿਹੜੇ ਉੱਥੇ ਬੁਲਾਰੇ ਨੇ, ਬਹੁਤ ਸਾਰੇ ਉੱਥੇ ਆਗੂ ਨੇ। ਆਓ ਆਪਾਂ ਸਾਰੇ ਇੱਕ ਆਗੂ ਦੇ ਵਜੋਂ ਉੱਥੇ ਸ਼ਮੂਲੀਅਤ ਕਰੀਏ, ਸਾਡਾ ਸਾਰਿਆਂ ਦਾ ਫਰਜ਼ ਬਣਦਾ। 3 ਦਸੰਬਰ ਨੂੰ ਲੁਧਿਆਣੇ ਆਪਾਂ ਉਸ ਬੁੱਢੇ ਨਾਲੇ ਦੇ ਉੱਤੇ ਇਕੱਠੇ ਹੋਣਾ।
ਸੰਗਤਾਂ ਨੂੰ, ਸਮੁੱਚੇ ਪੰਜਾਬ ਵਾਸੀਆਂ ਨੂੰ ਅਪੀਲ ਕਰ ਰਹੇ ਅਸੀਂ ਕਿ ਜਿਹੜਾ ਪੰਜਾਬ ਦੇ ਵਿੱਚ ਮਸਲਾ ਚੱਲ ਰਿਹਾ, ਬੜਾ ਗੰਭੀਰ ਮਸਲਾ ਆ ਪਾਣੀ ਦਾ। ਸਾਰੇ ਪੰਜਾਬ ਦੇ ਵਿੱਚ ਹੀ ਆ, ਵੈਸੇ ਤਾਂ ਪੂਰੀ ਦੁਨੀਆ 'ਤੇ ਆ, ਪਰ ਖਾਸ ਕਰਕੇ ਪੰਜਾਬ ਦੇ ਵਿੱਚ ਜ਼ਿਆਦਾ ਇਹਦੇ ਪਾਣੀ ਨੂੰ ਜ਼ਿਆਦਾ ਗੰਧਲਾ ਕੀਤਾ ਜਾ ਰਿਹਾ, ਨਾਲੇ ਇਹਨੂੰ ਖਤਮ ਕੀਤਾ ਜਾ ਰਿਹਾ। ਸਰਕਾਰਾਂ ਦੀਆਂ ਨੀਤੀਆਂ ਜਿਹੜੀਆਂ ਨੇ ਮਾੜੀਆਂ ਨੇ, ਸਰਕਾਰਾਂ ਇਹਨਾਂ ਗੱਲਾਂ ਵੱਲ ਕੋਈ ਧਿਆਨ ਨਹੀਂ ਦਿੰਦੀਆਂ। ਜਦੋਂ ਇੰਡਸਟਰੀਆਂ ਨੂੰ, ਫੈਕਟਰੀਆਂ ਨੂੰ ਇਹ NOC ਦਿੰਦੇ ਆ, ਉਹਦੇ ਵਿੱਚ ਇੱਕ ਰੂਲ ਹੁੰਦਾ ਕਿ ਪਾਣੀ ਦਾ ਜਿਹੜਾ ਮਸਲਾ ਆ ਨਾ ਉਹਨੂੰ ਬੜਾ ਗੰਭੀਰਤਾ ਨਾਲ ਲਿਆ ਜਾਂਦਾ। ਉੱਥੇ ਉਹਦਾ ਪ੍ਰੋਜੈਕਟ ਲਾਇਆ ਜਾਂਦਾ ਉਹਨੂੰ ਸੋਧਣ ਵਾਸਤੇ, ਜਾਂ ਉਹ ਕਿਸੇ ਨਾਲੇ ਦੇ ਵਿੱਚ ਪਾਉਣਾ ਜਾਂ ਉਹ ਧਰਤੀ ਦੇ ਵਿੱਚ ਪਾਉਣਾ, ਅਤੇ ਬਿਲਕੁਲ ਸੋਧਿਆ ਹੋਇਆ ਪਾਣੀ ਜਿਹੜਾ ਪੈਂਦਾ ਉਹ 'ਚੋਂ ਗੰਦ ਮਿਲ ਕੱਢ ਕੇ।
ਪਰ ਇੱਥੇ ਜਿਹੜੀ ਰਿਸ਼ਵਤਖੋਰੀ ਨੇ ਇੰਨੇ ਪੈਰ ਪਸਾਰ ਲਏ ਨੇ, ਇੰਨੀਆਂ ਜੜ੍ਹਾਂ ਡੂੰਘੀਆਂ ਕਰ ਲਈਆਂ ਕਿ ਉਹਨੂੰ ਲੈ ਕੇ ਇਹ ਸਿਰਫ NOC ਦੇ ਦਿੰਦੇ ਨੇ ਰਿਸ਼ਵਤ ਨਾਲ, ਅਤੇ ਪਾਣੀ ਦਾ ਕਿਸੇ ਨੂੰ ਕੋਈ ਖਿਆਲ ਨਹੀਂ ਗਾ ਵੀ ਉਹੀ ਪਾਣੀ ਸਾਡੇ ਬੱਚਿਆਂ ਨੇ ਵੀ ਪੀਣਾ। ਜਿਹੜੇ ਇਹ NOCਆਂ ਦਿੰਦੇ ਨੇ ਜਾਂ ਮਨਜ਼ੂਰੀ ਦਿੰਦੇ ਨੇ, ਪਾਣੀ ਉਹਨਾਂ ਦੇ ਬੱਚਿਆਂ ਨੇ ਵੀ ਉਹੀ ਪੀਣਾ। ਕਿੰਨਾ ਕੁ ਚਿਰ ਇਹ ਬੋਤਲਾਂ ਵਾਲਾ ਪਾਣੀ ਸੋਧ ਸੋਧ ਕੇ ਪੀ ਲੈਣਗੇ? ਪਰ ਉਹਦੇ ਸੰਬੰਧ ਦੇ ਵਿੱਚ ਜਿਹੜਾ ਮੋਰਚਾ ਲੱਗਿਆ ਆ ਬੁੱਢੇ ਨਾਲੇ 'ਤੇ ਲੁਧਿਆਣੇ ਵਿੱਚ, ਉਹਦੇ 3 ਤਰੀਕ ਨੂੰ ਸਾਰਿਆਂ ਨੂੰ ਹੁੰਮ ਹੁਮਾ ਕੇ ਪੰਜਾਬ ਵਾਸੀਆਂ ਨੂੰ ਕਿ ਜਿੱਥੇ ਜਿੱਥੇ ਵੀ ਇਹਨਾਂ ਨਹਿਰਾਂ ਦਾ, ਸਤਲੁਜ ਦਾ ਪਾਣੀ ਜਾਂਦਾ ਨੇ, ਉਹਦੇ ਵਿੱਚ ਪੈ ਕੇ ਸਾਰਾ ਜਾ ਰਿਹਾ। ਉਹ ਭਾਵੇਂ ਰਾਜਸਥਾਨ ਆ, ਚਾਹੇ ਉਸ ਤੋਂ ਗਾਂਹ ਜਾਂਦਾ, ਚਾਹੇ ਹਰਿਆਣੇ ਨੂੰ ਜਾਂਦਾ, ਕਿਸੇ ਪਾਸੇ ਨੂੰ ਵੀ ਜਾਂਦਾ ਆ, ਨੁਕਸਾਨ ਜਿਹੜਾ ਮਨੁੱਖਤਾ ਦਾ ਹੋ ਰਿਹਾ। ਅਤੇ ਸਾਰਿਆਂ ਨੂੰ ਅਸੀਂ 3 ਤਰੀਕ ਨੂੰ ਪਹੁੰਚਣ ਦੀ ਅਪੀਲ ਕਰਦੇ ਹਾਂ, ਜਿਹਦੀ ਅਗਵਾਈ LAKHA SIDHANA ਕਰ ਰਿਹਾ ਮੋਰਚੇ ਦੀ, ਅਤੇ ਅਸੀਂ ਸਾਰਿਆਂ ਨੂੰ ਉਹਦਾ ਸਾਥ ਦੇਣਾ ਚਾਹੀਦਾ, ਕਿਉਂਕਿ ਇਹ ਜਿਹੜਾ ਪਾਣੀ ਦਾ ਮਸਲਾ ਆ, ਉਹ ਇਕੱਲਾ ਨਾ ਲੱਖੇ ਦਾ ਆ, ਨਾ ਸਾਡਾ ਆ, ਨਾ ਕਿਸੇ ਦਾ, ਉਹ ਸਾਰਿਆਂ ਦਾ, ਪੰਜਾਬ ਵਾਸੀਆਂ ਦਾ ਮਸਲਾ ਆ, ਸਾਡੀ ਆਉਣ ਵਾਲੀ ਪੀੜ੍ਹੀ ਦਾ ਮਸਲਾ ਆ। ਆਉਣ ਵਾਲੀ ਪੀੜ੍ਹੀ ਸਾਨੂੰ ਜਿਹੜੀ ਆ ਜਨਰੇਸ਼ਨ ਆ, ਉਹ ਕੀ ਕਹੂਗੀ ਕਿ ਸਾਡੇ ਵੱਡਿਆਂ ਵਡੇਰਿਆਂ ਨੇ ਪਾਣੀ ਖਤਮ ਵੀ ਕਰਤਾ ਅਤੇ ਪਾਣੀ ਗੰਧਲਾ ਵੀ ਕਰਤਾ। ਅਤੇ ਉਸ ਵਾਸਤੇ ਮੈਂ ਅਪੀਲ ਕਰਦਾ ਸਾਰਿਆਂ ਸੰਗਤਾਂ ਨੂੰ, ਪੰਜਾਬ ਵਾਸੀਆਂ ਨੂੰ, ਕਿ ਇਨਸਾਨੀਅਤ ਨੂੰ, ਕਿ ਉੱਥੇ ਆਪਾਂ ਵੱਧ ਤੋਂ ਵੱਧ ਪਹੁੰਚ ਕੇ ਅਤੇ ਉਸ ਮੋਰਚੇ ਦੇ ਵਿੱਚ, ਉਸ ਸੰਘਰਸ਼ ਦੇ ਵਿੱਚ ਹਿੱਸਾ ਬਣੀਏ। ਅਤੇ ਆਪਾਂ ਜਿਹੜਾ ਪਾਣੀ ਦਾ, ਲੁਧਿਆਣੇ ਦੀ ਖਾਸ ਕਰਕੇ ਇਸ ਵੇਲੇ ਪਾਣੀ ਦੀ ਗੱਲ ਚੱਲ ਰਹੀ ਆ, ਤੁਸੀਂ ਜਾ ਕੇ ਦੇਖਦੇ ਹੋਵੋਗੇ ਜਦੋਂ ਜਾ ਕੇ ਬੁੱਢਾ ਨਾਲਾ ਉਹਦੇ ਵਿੱਚ ਪੈਂਦਾ ਨਾ ਸਤਲੁਜ ਦੇ ਵਿੱਚ, ਅਤੇ ਇੱਕ ਦਰਿਆ ਵਾਂਗੂ ਪੈਂਦਾ ਆ। ਉਹ ਇਹ ਨਹੀਂ ਵੀ ਕੋਈ ਛੋਟੀ ਮੋਟੀ ਟੂਟੀ ਦਾ ਪੈ ਰਿਹਾ ਜਾਂ ਬੋਰ ਦਾ ਪਾਣੀ ਪੈ ਰਿਹਾ, ਇੱਕ ਦਰਿਆ ਵਾਂਗੂ ਪੈ ਰਿਹਾ। ਅਤੇ 3 ਤਰੀਕ ਨੂੰ ਉਹਨੂੰ ਬੰਦ ਕਰਨ ਦਾ ਜਿਹੜਾ ਮੋਰਚਾ ਲੱਗਿਆ ਆ, ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਉੱਥੇ ਪਹੁੰਚਣਾ ਚਾਹੀਦਾ। ਵਾਹਿਗੁਰੂ ਜੀ ਕਾ।
5 ਦਸੰਬਰ ਦਿਨ ਵੀਰਵਾਰ ਨੂੰ ਮੋਗਾ ਵਿਖੇ ਦਲ ਖਾਲਸਾ ਜਥੇਬੰਦੀ ਵੱਲੋਂ ਰੱਖੇ ਗਏ ਇਸ ਕਨਵੈਨਸ਼ਨ ਦੇ ਵਿੱਚ ਆਪਾਂ ਹਿੱਸਾ ਲਈਏ। ਇਹ ਉਹਨਾਂ ਤਮਾਮ ਮੁੱਦਿਆਂ ਤੇ ਸਾਡੇ ਪੰਜਾਬ ਦੇ ਵਿੱਚ ਤੇ ਪੰਜਾਬੋਂ ਬਾਹਰ ਪੰਜਾਬ ਦਾ ਦਰਦ ਰੱਖਣ ਵਾਲੇ, ਸਿੱਖੀ ਦਾ ਦਰਦ ਰੱਖਣ ਵਾਲੇ ਨੌਜਵਾਨਾਂ ਦੇ ਜਿਹੜੀ ਕਤਲੋਗਾਰਤ ਇਸ ਭਾਰਤੀ ਕਾਨੂੰਨ ਵੱਲੋਂ, ਭਾਰਤੀ ਸਿਸਟਮ ਵੱਲੋਂ ਹੋ ਰਹੀ ਆ, ਉਹਦੇ ਤੇ ਆਪਾਂ ਆਪਣੀ ਗੱਲਬਾਤ ਵੀ ਸਾਂਝੀ ਕਰਨੀ ਆ ਤੇ ਇੱਥੋਂ ਦੇ ਸਿਸਟਮ ਦੇ ਖਿਲਾਫ ਜਿਹੜਾ ਮੁਜ਼ਾਹਰਾ ਦਲ ਖਾਲਸਾ ਆਏ ਸਾਲ ਕਰਦਾ, ਵੱਖ-ਵੱਖ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਹੁੰਦਾ, ਤੇ ਇਸ ਵਾਰ ਪੰਜਾਬ ਦੇ ਮੋਗਾ ਸ਼ਹਿਰ ਦੇ ਵਿੱਚ 5 ਦਸੰਬਰ ਨੂੰ ਸਮੁੱਚੀ ਦਲ ਖਾਲਸਾ ਦੀ ਜਥੇਬੰਦੀ ਵੱਲੋਂ ਸਾਡੇ ਨਾਲ ਹੋ ਰਹੇ ਧੱਕੇ ਦੇ ਖਿਲਾਫ ਜਿਹੜੀ ਆ ਆਵਾਜ਼ ਬੁਲੰਦ ਕੀਤੀ ਜਾ ਰਹੀ ਆ ਤੇ ਸਾਡੀ ਸਮੁੱਚੀ ਸਿੱਖ ਕੌਮ ਦਾ, ਸਮੁੱਚੇ ਲੋਕਾਂ ਦਾ ਸਾਡਾ ਫਰਜ਼ ਬਣਦਾ ਕਿ ਆਓ ਵੱਧ ਚੜ੍ਹ ਕੇ ਆਪਾਂ ਇਹ 'ਚ ਸਹਿਯੋਗ ਕਰੀਏ। 11 ਵਜੇ ਤੋਂ ਲੈ ਕੇ 3 ਵਜੇ ਤੱਕ ਇਹ ਪ੍ਰੋਗਰਾਮ ਆ ਜਿਹੜਾ ਮੋਗਾ ਸ਼ਹਿਰ ਦੇ ਵਿੱਚ ਹੋਊਗਾ। ਸਮੁੱਚੀਆਂ ਜਥੇਬੰਦੀਆਂ ਨੂੰ, ਪੰਥਕ ਜਥੇਬੰਦੀਆਂ ਨੂੰ, ਪੰਜਾਬ ਦਾ ਦਰਦ ਰੱਖਣ ਵਾਲੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਉੱਥੇ ਇਸ ਕਨਵੈਨਸ਼ਨ ਦਾ ਹਿੱਸਾ ਬਣੀਏ, ਤਾਂ ਜੋ ਅਸੀਂ ਆਪਣੇ ਨਾਲ ਹੋ ਰਹੇ ਧੱਕੇ ਦੇ ਬਾਰੇ ਜਾਣੂ ਹੋ ਸਕੀਏ ਤੇ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ, ਆਪਣੀਆਂ ਪੀੜ੍ਹੀਆਂ ਨੂੰ, ਆਪਣੇ ਪਰਿਵਾਰਾਂ 'ਚ ਗੱਲ ਤੋਰ ਸਕੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ।